ਤਹਿਸੀਲ ਚੌਂਕ ਤੋਂ ਸਿਰਫ ਇੱਕ ਹੀ ਮਿੰਟ ਦੀ ਦੂਰੀ ਤੇ Old Court Road ਤੇ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ malout ਸ਼ਹਿਰ ਦੇ ਬੈਸਟ ਡੈਂਟਲ ਕਲੀਨਿਕ ਤੇ, ਜਿਸ ਦਾ ਨਾਮ ਹੈ ਕਾਠਪਾਲ ਡੈਂਟਲ ਕਲੀਨਿਕ। ਨਾਲ ਹੀ ਸਾਹਮਣੇ ਵਾਲੀ ਗਲੀ ਵਿੱਚ ਇਹਨਾਂ ਦੀ ਇੱਕ ਹੋਰ ਬ੍ਰਾਂਚ ਵੀ ਹੈ। ਇੱਥੇ ਤੁਸੀਂ ਘੱਟ ਪੈਸਿਆਂ ਵਿੱਚ ਬਹੁਤ ਹੀ ਵਧੀਆ ਇਲਾਜ ਕਰਵਾ ਸਕਦੇ ਹੋ, ਜਿਵੇਂ ਕਿ ਦੰਦਾਂ ਦੀ ਸਰਜਰੀ, ਨਕਲੀ ਦੰਦ ਲਗਾਏ ਜਾਂਦੇ ਨੇ, ਇੰਪੈਕਸ਼ਨ, ਦੰਦਾਂ ਵਿੱਚ ਦੰਦ ਫਸ ਜਾਣ ਦੀ ਸਮੱਸਿਆ, ਜਿਹਨੂੰ ਆਪਾਂ ਅਧੂਰੀ ਨਿਕਲੀ ਜੜ ਵੀ ਕਹਿੰਦੇ ਆ। ਜੇ ਤੁਸੀਂ ਹੱਸਦੇ ਸਮੇਂ ਆਪਣਾ ਮੂੰਹ ਨੂੰ ਢੱਕ ਲੈਂਦੇ ਹੋ ਤਾਂ ਸਮਾਈਲ ਡਿਜ਼ਾਈਨ ਟ੍ਰੀਟਮੈਂਟ ਟੇਢੇ ਮੇਢੇ ਦੰਦਾਂ ਨੂੰ ਸੁਧਾਰ ਕੇ ਤੁਹਾਡੀ ਮੁਸਕਾਨ ਨੂੰ ਖੂਬਸੂਰਤ ਬਣਾਉਂਦਾ ਹੈ। ਇੱਥੇ ਪ੍ਰੋਫੈਸ਼ਨਲ ਤਰੀਕੇ ਨਾਲ ਬੱਚਿਆਂ ਦੇ ਬ੍ਰੈਸਸ ਵੀ ਲਗਾਏ ਜਾਂਦੇ ਹਨ। ਸਿੰਗਲ ਸਿਟਿੰਗ ਵਿੱਚ ਆਰਸੀਟੀ ਕੀਤੀ ਜਾਂਦੀ ਹੈ। ਅੰਦਰੋਂ ਸੜੀ ਜਾਂ ਇਨਫੈਕਟ ਹੋਈ ਨਸ ਨੂੰ ਸਾਫ਼ ਕਰਕੇ ਭਰਿਆ ਜਾਂਦਾ ਹੈ। ਜੇ ਤੁਸੀਂ ਵੱਖਰੇ ਤਰ੍ਹਾਂ ਦੇ ਸ਼ੌਂਕ ਰੱਖਦੇ ਹੋ ਦੰਦਾਂ ਨੂੰ ਸੋਨੇ 'ਚ ਮੜਾਉਣ ਦਾ, ਟੁੱਥ ਜਵੈਲਰੀ ਦਾ, ਉਸ ਦਾ ਵੀ ਖਾਸ ਪ੍ਰਬੰਧ ਹੈ। ਟਰੋਮਾ, ਐਕਸੀਡੈਂਟਲ ਕੇਸਾਂ ਵਿੱਚ ਸੱਟ ਖਾਏ ਦੰਦ ਜਾਂ ਜਬੜੇ ਨਾਲ ਸੰਬੰਧਿਤ ਆਪਰੇਸ਼ਨ ਵੀ ਕੀਤੇ ਜਾਂਦੇ ਹਨ। ਬਾਕੀ ਵੱਡੀ ਗੱਲ, ਇੱਥੇ ਪੂਰੇ ਪ੍ਰੋਫੈਸ਼ਨਲ ਡਾਕਟਰ, ਜਿਨ੍ਹਾਂ ਨੂੰ ਇਸ ਫੀਲਡ ਦਾ ਨੌਂ ਸਾਲ ਤੋਂ ਵੱਧ ਦਾ ਤਜਰਬਾ ਹੈ, ਜਿਹੜੇ ਕਿ ਚਾਰ ਹਜ਼ਾਰ ਤੋਂ ਵੱਧ ਇੰਪਲਾਂਟ ਕਰ ਚੁੱਕੇ ਨੇ। ਹੁਣੇ ਹੀ ਅਪਾਇੰਟਮੈਂਟ ਬੁੱਕ ਕਰੋ। ਨੰਬਰ ਨੋਟ ਕਰ ਲਓ, ਛਿਆਨਵੇਂ ਚਾਰ ਸੌ ਬਾਹਠ ਤਰੇਹਠ ਜ਼ੀਰੋ ਛਿਆਸੀ।